ਤੇ ਆਏ ਹੋਏ ਮਹਿਮਾਨਾਂ ਦੀ ਇਜਾਜ਼ਤ ਦੇ ਨਾਲ ਮੈਂ ਆਪਣੀ ਗੱਲ ਰੱਖਾਂਗਾ, ਕਿਉਂਕਿ ਜਿਸ ਤਰ੍ਹਾਂ ਦਾ ਇਹ ਸਮਾਗਮ ਹੈ ਤੇ ਇਹ ਸਮਾਗਮ ਜ਼ਿਆਦਾ ਤੌਰ ਦੇ ਉੱਤੇ ਜਿਹੜੇ ਆਏ ਮਹਿਮਾਨ ਨੇ ਉੱਪਰ ਪ੍ਰਧਾਨਗੀ ਮੰਡਲ 'ਚ ਸ਼ੋਭਿਤ ਨੇ, ਉਹ ਫਿਲਮ ਇੰਡਸਟਰੀ ਤੇ ਨਾਟਕ ਨਾਲ ਸੰਬੰਧਿਤ ਨੇ।
ਡਾਕਟਰ ਜਤਿੰਦਰ ਸਿੰਘ।
ਤੇ ਮੇਰਾ ਥੋੜ੍ਹਾ ਜਿਹਾ ਜਿਹੜਾ ਕਹਿ ਸਕਦੇ ਹੋ ਪੱਖ ਆ, ਉਹ ਅਕੈਡਮਿਕਸ ਦੇ ਨਾਲ ਜੁੜਿਆ ਹੈ, ਅਕਾਦਮਿਕਤਾ ਨਾਲ ਜੁੜਿਆ। ਤੇ ਮੈਂ ਫਿਲਮਸ ਨੂੰ ਵੀ ਵੇਖਦਾ ਵੀ ਹਾਂ, ਫਿਲਮਸ ਨੂੰ ਵੀ ਥੋੜ੍ਹਾ ਪੜ੍ਹਨ ਦੀ ਕੋਸ਼ਿਸ਼ ਕਰਦਾ ਹਾਂ, ਕਿਉਂਕਿ ਮੇਰੀ ਜਿਹੜੀ ਆਪਣੀ ਜਿਹੜਾ ਵਿਸ਼ਾ, ਜਿਹੜਾ ਮੇਰਾ ਖੇਤਰ ਆ, ਉਹ ਪੜ੍ਹਨਾ ਅਤੇ ਪੜ੍ਹਾਉਣਾ ਹੈ। ਤੇ ਮੈਂ ਫਿਲਮਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ ਅਤੇ ਪੜ੍ਹਨ ਤੋਂ ਜਦੋਂ ਦੇਖਦਾ ਹਾਂ, ਜਿਸ ਤਰ੍ਹਾਂ ਮਲਿਕ ਸਾਹਿਬ ਨੇ ਪੰਜਾਬੀ ਫਿਲਮ ਦੇ ਸਾਰੇ ਇਤਿਹਾਸ ਨੂੰ ਦੋ ਥੋੜ੍ਹੇ ਕੁ ਲਫ਼ਜ਼ਾਂ 'ਚ ਬਰੀਫ ਕੀਤਾ, ਮੈਂ ਉਸੇ ਧਿਆਨ 'ਚ ਰੱਖਦਿਆਂ ਗੱਲ ਨੂੰ ਆਪਣੀ ਗੱਲ ਸ਼ੁਰੂ ਕਰਾਂਗਾ, ਕਿਉਂਕਿ ਫਿਲਮਸ ਦਾ ਜਿਹੜਾ ਇੰਨਾ ਲੰਮਾ ਇਤਿਹਾਸ ਹੈ ਸਾਡਾ, ਉਹਦੇ 'ਚ ਕਿੱਥੇ ਕਿੱਥੇ ਕੀ ਕੀ ਹੋਇਆ, ਉਹ ਜਿਹੜੇ ਮੇਨ ਜਿਹੜੀਆਂ ਘਟਨਾਵਾਂ ਸਾਡੇ ਕੋਲ ਪੰਜਾਬ 'ਚ ਵਾਪਰਦੀਆਂ ਨੇ, ਉਹਨਾਂ ਨੂੰ ਧਿਆਨ ਜਾਂ ਉਹਨੂੰ ਧਿਆਨ 'ਚ ਰੱਖਣ ਦੀ ਕੋਸ਼ਿਸ਼ ਕਰਾਂਗਾ। ਕਿਉਂਕਿ ਜਿਹੜੀ ਸਭ ਤੋਂ ਪਹਿਲਾਂ ਮਲਿਕ ਸਾਹਿਬ ਨੇ ਜਿਹੜੀ ਗੱਲ ਕੀਤੀ ਸੀ ਕਿ ਪਾਰਟੀਸ਼ਨ ਜਿਹੜੀ ਆ, ਜਿਹੜੀ ਦੇਸ਼ ਵੰਡ ਸੀ, ਉਹਦਾ ਫਿਲਮ ਦੇ ਉੱਤੇ ਕੀ ਪ੍ਰਭਾਵ ਪਿਆ ਜਾਂ ਸਾਡੀ ਅਦਾਕਾਰੀ ਜਾਂ ਨਿਰਦੇਸ਼ਕ ਦੇ ਉੱਤੇ ਜਾਂ ਕੀ ਹੋਇਆ। ਤੇ ਜੇ ਅੱਜ ਮਹਿਮਾਨ ਜਿਹੜੇ ਬੈਠੇ ਨੇ ਉਹ ਫਿਲਮ ਨਿਰਮਾਤਮਾ ਨਿਰ ਡਾਇਰੈਕਟਰ ਵੀ ਡਾਇਰੈਕਟਰ ਵੀ ਨੇ, ਐਕਟਰ ਵੀ ਨੇ ਉਹਨਾਂ 'ਚ ਬੈਠੇ, ਤੇ ਕੁਛ ਲੇਖਕ ਵੀ ਨੇ। ਤੇ ਮੈਨੂੰ ਜੋ ਲੱਗਦਾ ਕਿ ਜਿਹੜੀ ਸਾਡੀ ਇਹ ਲੇਖਕ, ਨਿਰਦੇਸ਼ਕ ਤੇ ਅਦਾਕਾਰਾਂ ਦਾ ਜਿਹੜਾ ਕੋਆਰਡੀਨੇਸ਼ਨ ਆ, ਜੇ ਇਹ ਸਫਲ ਰੂਪ ਵਿੱਚ ਬਣ ਆਪਸ 'ਚ ਬਣਦਾ ਤੇ ਤਾਂ ਹੀ ਫਿਲਮ ਜਿਹੜੀ ਆ ਸਾਡੀ ਸਮਾਜਿਕ ਪ੍ਰਸੰਗਿਕਤਾ ਨੂੰ ਪੂਰੀ ਤਰ੍ਹਾਂ ਦੇਖੀ ਜਾ ਸਕਦੀ ਹੈ। ਜਿਹੜੇ ਕਿ ਅਸੀਂ ਵੰਡ ਤੋਂ ਵੇਲੇ ਜਿਹੜੀਆਂ ਫਿਲਮਾਂ ਬਣੀਆਂ ਸੀ, ਖਾਸ ਤੌਰ 'ਤੇ ਉਹਨਾਂ ਨੂੰ ਧਿਆਨ 'ਚ ਰੱਖੀਏ ਤੇ ਜਿਹਦੇ ਵਿੱਚ ਬਲਰਾਜ ਸਾਹਨੀ ਜਾਂ ਗੀਤਾ ਬਾਲੀ ਹੁਣਾਂ ਦੇ ਉਸ ਸਮੇਂ ਜਿਹੜੀਆਂ ਫਿਲਮਾਂ ਬਣੀਆਂ, ਕਿਉਂਕਿ ਲਾਹੌਰ ਜਿਹੜਾ ਸੀ ਸਾਰਿਆਂ ਨੂੰ ਪਤਾ ਹੀ ਹੈ ਕਿ ਉਹ ਵੰਡ ਤੋਂ ਪਹਿਲਾਂ ਇੱਕ ਫਿਲਮ ਦਾ ਕੇਂਦਰ ਸੀ ਤੇ ਉਹ ਸ਼ਿਫਟ ਹੋ ਜਾਂਦਾ ਬੰਬੇ, ਤੇ ਸੁਭਾਵਿਕ ਤੌਰ ਦੇ ਉੱਤੇ ਸਾਡੀ ਜਿਹੜੀ ਪੰਜਾਬੀ ਦਾ ਜਿਹੜੀ ਪੰਜਾਬੀ ਦੀ ਗੱਲ ਸੀ ਉਹ ਕਿਤੇ ਨਾ ਕਿਤੇ ਸਾਡੀ ਪੰਜਾਬੀ ਬੋਲੀ ਤੋਂ ਵੱਖਰੇਵਾਂ ਹੋ ਕੇ ਪੂਰੀ ਹਿੰਦੁਸਤਾਨੀ ਬੋਲੀ 'ਚ ਚੱਲ ਗਈ। ਪਰ ਫਿਰ ਵੀ ਉਸ ਸਮੇਂ ਬਲਰਾਜ ਸਾਹਨੀ ਹੁਣਾਂ ਨੇ ਜਿਹੜੀਆਂ ਫਿਲਮਾਂ ਬਣਾਈਆਂ, ਨਾਨਕ ਸਿੰਘ ਨਾਵਲ, ਨਾਨਕ ਸਿੰਘ ਦੇ ਨਾਵਲਾਂ ਦੇ ਉੱਤੇ ਜਿਹੜੀ ਫਿਲਮ ਬਣਦੀ ਹੈ, ਖਾਸ ਤੌਰ 'ਤੇ ਜਿਹੜੀ ਮੈਂ ਜਿਹਦੇ ਬਾਰੇ ਗੱਲ ਕਰਨਾ ਚਾਹਾਂਗਾ ਕਿ ਪਵਿੱਤਰ ਪਾਪੀ ਹੈ, ਕਿ ਨਾਵਲ ਨੂੰ ਉਸ ਸਮੇਂ ਜਿਹੜਾ ਆਦਰਸ਼ਵਾਦ, ਜਿਹੜਾ ਸਮਾਜ ਦੀ ਲੋੜ ਸੀ ਕਿ ਆਦਰਸ਼ਵਾਦ ਨੂੰ ਕਿਵੇਂ ਪੇਸ਼ ਕੀਤਾ ਜਾਵੇ ਫਿਲਮਾਂ ਦੇ ਰਾਹੀਂ, ਇੱਕ ਉਹਨਾਂ ਦੀ ਬਲਰਾਜ ਸਾਹਨੀ ਉਹਨਾਂ ਦੀ ਆਪਣੀ ਇੱਕ ਕਹਿ ਸਕਦੇ ਹਾਂ ਕਿ ਕਮਿਟਮੈਂਟ ਵੀ ਸੀ ਕਿ ਕਿਸ ਤਰ੍ਹਾਂ ਸਮਾਜਿਕ ਦੌਰ ਨੂੰ ਉਸਨੂੰ ਪੇਸ਼ ਕਰਨਾ, ਕਿਉਂਕਿ ਉਹ ਜਿਹੜਾ ਸਮਾਜ ਸੀ ਉਹਦੇ ਵਿੱਚ ਕਿਸਾਨੀ ਪ੍ਰਮੁੱਖ ਰੂਪ ਵਿੱਚ ਨਹੀਂ ਸੀ ਉੱਭਰ ਕੇ ਆ ਰਹੀ, ਜਿਸ ਤਰ੍ਹਾਂ ਸਾਡੇ ਬਾਅਦ ਵਾਲੇ ਦੌਰ 'ਚ ਕਿਸਾਨੀ ਨੂੰ ਅਸੀਂ ਉਭਾਰ ਕੇ ਸਾਹਮਣੇ ਲਿਆਂਦਾ। ਕਿਉਂਕਿ ਜਿਹੜਾ ਪਵਿੱਤਰ ਪਾਪੀ ਫਿਲਮ ਸੀ ਉਹਦੇ ਵਿੱਚ ਜਿਹੜੇ ਕਿਰਤੀ ਲੋਕ ਸੀ, ਜਿਸ ਤਰ੍ਹਾਂ ਘੜੀ ਸਾਜ਼ ਨੂੰ ਮੇਨ ਮੁੱਖ ਤੌਰ ਦੇ ਉੱਤੇ ਉਹ ਰੱਖਦਾ, ਸਾਰੇ ਜਾਣਦੇ ਆ ਕਿਉਂਕਿ ਉਹ ਕਿਸ ਤਰ੍ਹਾਂ ਚੱਲਦੀ ਕਹਾਣੀ। ਕਿਉਂਕਿ ਉਸ ਸਮੇਂ ਜਿਹੜੇ ਜਿੰਨੇ ਵੀ ਪੰਜਾਬੀ ਸਨ, ਪਾਰਟੀਸ਼ਨ ਦਾ ਵੱਡਾ ਦੁਖਾਂਤ ਇਹ ਬਣਦਾ ਕਿਉਂਕਿ ਜਿੰਨੇ ਵੀ ਸਾਡੇ ਅਦਾਕਾਰ ਜਾਂ ਨਿਰਦੇਸ਼ਕ ਸਨ ਉਹ ਬੰਬੇ ਨੂੰ ਸ਼ਿਫਟ ਹੋ ਜਾਂਦੇ ਨੇ, ਤੇ ਸਾਡਾ ਜਿਹੜਾ ਧਿਆਨ ਆ ਉਹ ਪੰਜਾਬੀ ਤੋਂ ਹਟ ਕੇ ਉੱਧਰਲੇ ਪਾਸੇ ਜਾਂਦਾ, ਜਿਹਦਾ ਕਿ ਅਸੀਂ ਕਾਫੀ ਜ਼ਿਆਦਾ ਸਫ਼ਰ ਕੀਤਾ ਇਸ ਚੀਜ਼ ਦਾ।
ਇਸ ਤੋਂ ਬਾਅਦ ਛੋਟੀ ਜਿਹੀ ਗੱਲ ਜਿਹੜੀ ਕੀਤੀ ਜਾ ਸਕਦੀ ਕਿ ਨਾਵਲ ਨੂੰ ਜੇ ਅਸੀਂ ਜਿਸ ਤਰ੍ਹਾਂ ਇਹਨਾਂ ਗੱਲ ਕੀਤੀ ਆਪਣਾ ਮਲਿਕ ਸਾਹਿਬ ਨੇ ਕਿ ਨਾਵਲਾਂ ਦੇ ਉੱਤੇ ਜੇ ਆਧਾਰਿਤ ਫਿਲਮਾਂ ਹੁੰਦੀਆਂ ਤੇ ਕਿਹੜੀਆਂ ਸੀ, ਸਾਡੇ ਕੋਲ ਉਹ ਸਭ ਤੋਂ ਉਮਦਾ ਜਿਹੜੀ ਉਦਾਹਰਨ ਆ, ਮਿਸਾਲ ਆ, ਉਹ ਮੜ੍ਹੀ ਦਾ ਦੀਵਾ ਵੀ ਮਿਲ ਜਾਂਦੀ ਹੈ, ਕਿਉਂਕਿ ਉਹਦੇ 'ਚ ਕਿਸਾਨੀ ਦੇ ਨਾਲ ਨਾਲ ਜਿਹੜਾ ਕਿਰਤੀ ਸਮਾਜ ਸੀ ਉਹਦੀ ਵੀ ਨਾਲ ਹੀ ਗੱਲ ਕੀਤੀ ਗਈ ਹੈ। ਇਹ ਨਹੀਂ ਕਿ ਸਿਰਫ ਜਿਹੜਾ ਅਸੀਂ ਹਰੀ ਕ੍ਰਾਂਤੀ ਦੇ ਨਾਲ ਸਿਰਫ ਜਿਹੜਾ ਸਾਡਾ ਕੰਸਨਟ੍ਰੇਸ਼ਨ ਸੀ ਜਿਹੜੀ ਜੱਟ ਤੇ ਜ਼ਮੀਨ ਤੇ ਰਿਹਾ ਸੀ, ਉਹ ਤੋਂ ਪਹਿਲਾਂ ਦਾ ਇਹ ਦੌਰ ਸੀ ਜਦੋਂ ਕਿਸਾਨੀ ਦੇ ਨਾਲ, ਕਾਮੇ ਦੇ ਨਾਲ ਜਾਂ ਪਿੰਡ ਦਾ ਜਿਹੜਾ ਸੱਭਿਆਚਾਰ ਸੀ ਉਹਦੇ ਹਰ ਇੱਕ ਲੋਕ ਦੀ ਜਿਹੜੀ ਗੱਲ ਉਹਦੇ 'ਚ ਸਾਂਝੀ ਤੌਰ ਦੇ ਉੱਤੇ ਫਿਲਮਾਈ ਗਈ, ਜਿਹਦੇ ਵਿੱਚ ਰਾਜ ਬੱਬਰ ਸੀ, ਦੀਪਤੀ ਨਵਲ ਸਨ, ਤਾਂ ਸਾਰੇ ਜਾਣਦੇ ਕਿ ਕਿਹੜੇ ਕਿਹੜੇ ਐਕਟਰ ਸਨ, ਜਿਹੜਾ ਜਿਹਨਾਂ ਨਾਲ ਅਦਾਕਾਰਾ ਸਨ, ਉਹ ਅਦਾਕਾਰਾਂ ਨੇ ਕਿਸ ਤਰ੍ਹਾਂ ਆਪਣੀ ਭੂਮਿਕਾ ਖੂਬ ਖੂਬੀ ਨਿਭਾਈ। ਹੁਣ ਮੈਨੂੰ ਯਾਦ ਹੈ ਕਿ ਉਹਦੇ ਵਿੱਚ ਇੱਕ ਸੀਨ ਜਿਹੜਾ ਦ੍ਰਿਸ਼ ਸੀ ਕਿ ਜਦੋਂ ਉਹ ਮੋਹਿਤ ਹੋ ਜਾਂਦਾ ਉਹ ਰਾਜ ਬੱਬਰ ਇੱਕ ਜਿਹੜੀ ਔਰਤ ਦੇ ਉੱਤੇ, ਦੀਪਤੀ ਨਵਲ ਤੇ, ਮੈਨੂੰ ਕਿਰਦਾਰ ਨਹੀਂ ਯਾਦ ਆ ਰਿਹਾ, ਤੇ ਉਹ ਕਿਸ ਤਰ੍ਹਾਂ ਫਿਲਮਕਾਰ ਉਸ ਸਿੰਬਲ ਨੂੰ ਪਰਖਾਉਂਦਾ ਕਿ ਵੀ ਚਿੱਕੜ ਦੇ ਵਿੱਚੋਂ ਜਾਂਦਾ, ਸ਼ਰਾਬ ਪੀਂਦਾ, ਡਿੱਗਦਾ ਢਾਉਂਦਾ ਵੀ ਚਿੱਕੜ 'ਚ ਨਹੀਂ ਡਿੱਗਦਾ। ਮਤਲਬ ਵੀ ਜਿਹੜਾ ਮੈਟਾਫੋਰਿਕ ਜਿਹੜੀ ਚੀਜ਼ਾਂ ਸਨ ਉਹਨਾਂ ਨੂੰ ਕਿਵੇਂ ਅਸੀਂ ਉਹਨਾਂ ਨੇ ਪੇਸ਼ ਕੀਤਾ ਉਸ ਸਮੇਂ ਦੀਆਂ ਫਿਲਮਾਂ ਨੇ, ਵੀ ਮੈਟਾਫੋਰਿਕਲ ਚੀਜ਼ਾਂ ਜ਼ਿਆਦਾ ਧਿਆਨ 'ਚ ਰੱਖੀਆਂ, ਕਿਉਂਕਿ ਅਸੀਂ ਸੱਭਿਆਚਾਰ ਦਾ ਜਿਹੜਾ ਅਸੀਂ ਅੱਜ ਕੱਲ੍ਹ ਜਿਹੜਾ ਵਿਰਾਸਤ ਦਾ ਰੌਲਾ ਪਾਈ ਜਾਂਦੇ ਕਿ ਵਿਰਾਸਤ ਨਹੀਂ ਵਿਰਾਸਤ, ਉਹਦੇ 'ਚ ਮੈਂ ਇੱਕ ਛੋਟੀ ਜਿਹੀ ਗੱਲ ਰੱਖਣਾ ਚਾਹਾਂਗਾ ਕਿ ਸੱਭਿਆਚਾਰ ਨੂੰ ਸਮਝਣ ਵਾਸਤੇ ਸਾਡੇ ਕੋਲ ਦੋ ਪਹਿਲੂ ਨੇ ਮੋਟੇ ਤੌਰ 'ਤੇ। ਇੱਕ ਸਾਡੇ ਕੋਲ ਭੌਤਿਕ ਸੱਭਿਆਚਾਰ ਹੈ, ਇੱਕ ਸਾਡੇ ਕੋਲ ਗੈਰ ਭੌਤਿਕ ਹੈ, ਜਿਹਦੇ ਸਾਡੀਆਂ ਰਸਮਾਂ ਨੇ, ਸਾਡੀਆਂ ਪਰੰਪਰਾਵਾਂ ਨੇ, ਵਿਰਸਾ ਹੈ। ਅਸੀਂ ਕੀ ਕਰ ਰਹੇ ਫਿਲਮਾਂ ਦੇ ਵਿੱਚ ਕਿ ਅਸੀਂ ਭੌਤਿਕਤਾ ਦੇ ਨਾਲ ਜੁੜ ਗਏ ਹਾਂ, ਸੈੱਟ 'ਤੇ ਅਸੀਂ ਲਗਾ ਲੈਂਦੇ ਹਾਂ ਸੱਭਿਆਚਾਰਕਤਾ, ਪਰ ਜਿਹੜੇ ਸਾਡੇ ਉਹਦੇ ਨਾਲ ਜੁੜੀਆਂ ਰਸਮਾਂ ਨੇ, ਰਵਾਇਤਾਂ ਨੇ, ਸਾਡੀਆਂ ਪਰੰਪਰਾਵਾਂ ਨੇ, ਸਾਡੀਆਂ ਮਾਨਵਤਾ ਨੇ, ਮਾਨਤਾਵਾਂ ਨੇ, ਉਹਨਾਂ ਤੋਂ ਅਸੀਂ ਪਾਸਾ ਵੱਟ ਲਿਆ। ਮਤਲਬ ਜੇ ਅਸੀਂ ਉਦੋਂ ਤੋਂ ਬਾਅਦ ਜੇ ਗੱਲ ਕਰ ਹੀ ਲਈਏ ਤੇ ਨਵੇਂ ਦੌਰ ਦੇ ਵਿੱਚ ਜਦੋਂ ਅਸੀਂ ਗਲੋਬਲਾਈਜੇਸ਼ਨ ਜਾਂ ਉਦਾਰੀਕਰਨ ਵਾਪਰਦਾ ਹੈ ਤੇ ਸਾਡੀ ਜਿਹੜੀ ਫਸਟ ਜਿਹੜੀ ਆ ਸਮਾਜਿਕਤਾ ਨੂੰ ਛੱਡ ਕੇ ਸਾਡਾ ਜਿਹੜਾ ਕੰਮ ਸੀ ਉਹ ਮੁਨਾਫੇ ਵਾਲੇ ਪਾਸੇ ਹੋ ਗਿਆ ਤੇ ਅਸੀਂ ਥੋੜ੍ਹਾ ਜਿਹਾ ਪਾਸਾ ਵੱਟ ਲਿਆ ਸਮਾਜਿਕਤਾ ਤੋਂ। ਮਤਲਬ ਜੇ ਕਹਿ ਸਕੀਏ ਸੁਸਾਇਟੀ ਦੇ ਜਿਹੜੇ ਪੱਖ ਸਨ ਉਹਨਾਂ ਨੂੰ ਥੋੜ੍ਹਾ ਜਿੰਨਾ ਨਜ਼ਰ ਅੰਦਾਜ਼ ਕਰ ਦਿੱਤਾ ਗਿਆ। ਜਦੋਂ ਅੱਗੇ ਉਹ ਨਵੇਂ ਦੌਰ 'ਚ ਜਿਹੜੀਆਂ ਫਿਲਮਾਂ ਬਣਦੀਆਂ ਨੇ, ਭਾਵੇਂ ਕਿ ਅਸੀਂ ਇਹ ਜ਼ਰੂਰ ਕਹਿ ਦਿੰਦੇ ਹਾਂ ਕਿ ਵੀ ਸੱਭਿਆਚਾਰਕ ਨੂੰ ਪੇਸ਼ ਕਰ ਰਹੀਆਂ ਨੇ, ਕਿਉਂਕਿ ਸੱਭਿਆਚਾਰ ਨੂੰ ਪੇਸ਼ ਕਿਵੇਂ ਕਰ ਸਕਦੇ ਹਾਂ ਜਦੋਂ ਸਾਡਾ ਜਿਹੜਾ ਬੇਸਿਕ ਜਿਹੜਾ ਕੰਮ ਆ ਉਹ ਮੁਨਾਫੇ ਵਾਲੇ ਪਾਸੇ ਹੋ ਜਾਂਦਾ। ਅਸੀਂ ਵਿਰਸੇ ਨੂੰ ਤਾਂ ਉਸ ਤਰ੍ਹਾਂ ਦੇਖ ਨਹੀਂ, ਸਮਝ ਨਹੀਂ ਰਹੇ। ਕਿਉਂਕਿ ਮੈਂ ਇੱਕ ਹੁਣੇ ਲੇਟੈਸਟ ਇੱਕ ਫਿਲਮ ਦੇਖੀ ਜਿਹਦੇ 'ਚ ਜੱਸੜ ਸਨ ਅਦਾਕਾਰ, ਤੇ ਉਹਨਾਂ ਨੇ ਉਹ ਫਿਲਮ ਸੀ ਖਾਓ ਪੀਓ ਐਸ਼ ਕਰੋ, ਕਿ ਉਹ ਫਿਲਮ ਦੇ ਵਿੱਚ ਕੀ ਹੈ ਕਿ ਵੀ ਸੈੱਟ 'ਤੇ ਉਹਨਾਂ ਨੇ ਲਗਾ ਲਿਆ ਇੱਕ ਆਮ ਪਿੰਡ ਦੇ ਸਧਾਰਨ ਘਰ ਦਾ, ਪਰ ਜਿਹੜਾ ਲਿਬਾਸ ਆ ਉਹ ਸਧਾਰਨ ਘਰ ਦੀ ਕੀਮਤ ਨਾਲੋਂ ਵੀ ਵੱਧ ਨੇ ਉਹਨਾਂ ਦੇ। ਮਤਲਬ ਵੀ ਉਹ ਅਸੀਂ ਜਸਟੀਫਾਈ ਨਹੀਂ ਕਰ ਪਾਉਂਦਾ, ਜਿਹੜਾ ਜਿਹੜਾ ਦਰਸ਼ਕ ਆ ਉਹ ਉਹਨੂੰ ਕਿਵੇਂ ਆਪਣੇ ਨਾਲ ਕੋਰਿਲੇਟ ਕਰੇਗਾ। ਨਾਲੇ ਜਿਹੜਾ ਸਾਡਾ ਅਸੀਂ ਬਾਰ-ਬਾਰ ਜਿਹੜਾ ਅਸੀਂ ਫਿਲਮਾਂ ਦੇ ਵਿੱਚ ਬਾਰ-ਬਾਰ ਇਹੋ ਗੱਲ ਦੇਖ ਰਹੇ ਹਾਂ ਕਿ ਅਸੀਂ ਵਿਅੰਗ ਦੇ ਉੱਤੇ ਜਿਹੜੀਆਂ ਫਿਲਮਾਂ ਨੇ ਬਣੀਆਂ ਸਾਡੀਆਂ, ਮਤਲਬ ਕਾਮੇਡੀ ਜਿਹਨੂੰ ਕਹਿ ਦਿੰਦੇ ਹਾਂ ਅਸੀਂ। ਤੇ ਮੈਨੂੰ ਇਹ ਯਾਦ ਆ ਰਿਹਾ ਸੀ ਕਿਉਂਕਿ ਮੈਂ ਸਾਹਿਤ ਦਾ ਸਟੂ ਵਿਦਿਆਰਥੀ ਹਾਂ, ਤੇ ਕਿਉਂਕਿ ਜਦੋਂ ਹੀਰ ਵਾਰਿਸ ਨੂੰ ਪੜ੍ਹਾਉਂਦੇ ਹਾਂ ਤਾਂ ਉਸ ਤੋਂ ਪਹਿਲਾਂ ਕਾਫੀ ਸਾਰੀਆਂ ਹੀਰ ਲਿਖੀਆਂ ਗਿਆ ਚੁੱਕੀਆਂ ਸਨ, ਤੇ ਉਹਨਾਂ ਦਾ ਜਿਹੜਾ ਅੰਤ ਆ ਉਹ ਸੁਖਦਾਈ ਆ। ਜਿੱਥੇ ਜਿੱਥੇ ਅਸੀਂ ਦੁੱਖਾਂ ਨੂੰ, ਤਕਲੀਫਾਂ ਨੂੰ ਫੇਸ ਕਰਕੇ ਉਹਨਾਂ ਨੂੰ ਪੇਸ਼ ਹੀ ਨਹੀਂ ਕਰਾਂਗੇ, ਤੇ ਅਸੀਂ ਸਿਰ ਜੋੜ ਕੇ ਉਹਨਾਂ ਚੋਂ, ਉਹਨਾਂ ਮੁਸ਼ਕਲਾਂ ਦੇ ਹਾਲਾਤਾਂ ਚੋਂ ਨਿਕਲਣ ਦੀ ਕੋਸ਼ਿਸ਼ ਕਿਵੇਂ ਕਰਾਂਗੇ? ਮੈਨੂੰ ਤਾਂ ਇਹ ਲੱਗਦਾ ਕਿ ਥੋੜ੍ਹਾ ਜਿਹਾ ਨਾ, ਹਾਂ, ਵਿਅੰਗ ਵੀ ਹੋਣਾ ਚਾਹੀਦਾ, ਵਿਅੰਗ ਤੋਂ ਬਿਨਾਂ ਨਹੀਂ ਆ, ਕਿਉਂਕਿ ਮੈਨੂੰ ਯਾਦ ਹੈ ਕਿ ਬੀ ਐਨ ਸ਼ਰਮਾ ਜੀ ਦੇ ਜਦੋਂ ਜਸਪਾਲ ਭੱਟੀ ਉਹਨਾਂ ਦੇ ਨਾਲ ਦੂਰਦਰਸ਼ਨ 'ਤੇ ਸੀਰੀਅਲ ਅਸੀਂ ਦੇਖਦੇ ਸਨ, ਤਾਂ ਉਹਦੇ ਹਰ ਪੱਖ ਦੇ ਉੱਤੇ, ਹਰ ਚੀਜ਼ ਦੇ ਉੱਤੇ ਸਮਾਜਿਕ ਜਿਹੜੇ ਦਾਇਰੇ ਦੇ ਵਿੱਚ ਆਉਂਦੀਆਂ ਸਨ, ਉਹਨਾਂ ਦੇ ਵਿਅੰਗ ਵੀ ਸਨ, ਤੇ ਵਿਅੰਗ ਬਾ ਮੁਕਾ ਮਤਲਬ ਬੜੇ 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 ਇੰਪੋਰਟੈਂਟ ਸਨ। ਜਿਸ ਤਰ੍ਹਾਂ ਮੈਨੂੰ ਇੱਕ ਯਾਦ ਬਾਅਦ 'ਚ ਸਮਝ ਲੱਗੀ ਕਿ ਜਦੋਂ ਇੱਕ ਪੀ ਐਚ ਡੀ ਡਿਗਰੀ ਕਰਨ ਵਾਸਤੇ ਇੱਕ ਪ੍ਰੋਫੈਸਰ ਕੋਲ ਕਿਵੇਂ ਬੰਦਾ ਪੀ ਐਚ ਡੀ ਕਰਦਾ, ਉਹਦੇ 'ਤੇ ਕਿਵੇਂ ਵੱਡੇ ਸਟਾਰ, ਉਹਦੇ 'ਤੇ ਇੱਕ ਪੂਰਾ ਐਪੀਸੋਡ ਸੀ ਭੱਟੀ ਸਾਹਿਬ ਦਾ ਤੇ ਨਾਲ ਬੀ ਐਨ ਸ਼ਰਮਾ ਹੋਣਾ ਜੀ ਦੇ ਨਾਲ ਸਨ, ਬਾਕੀ ਸਨ ਹੋਰ ਕਲਾਕਾਰ। ਮਤਲਬ ਜਿਹੜਾ ਵਿਅੰਗ ਦਾ ਜਿਹੜਾ ਜੁਮਲੇ ਤੇ ਜਿਹੜੀਆਂ ਜੁਗਤਾਂ ਸਨ, ਕਈ ਵਾਰੀ ਅਸੀਂ ਇੱਦਾਂ ਵੀ ਹੋ ਜਾਂਦਾ ਕਿ ਜੁਮਲੇ ਤੇ ਜੁਗਤਾਂ ਨੂੰ ਕਰਨ ਲੱਗਿਆਂ ਅਸੀਂ ਡਬਲ ਮੀਨਿੰਗ ਦਾ ਸਹਾਰਾ ਵੀ ਲੈਣਾ ਸ਼ੁਰੂ ਕਰ ਲੈਂਦੇ ਹਾਂ। ਜਦੋਂ ਉਹ ਗੱਲਾਂ ਇਸ ਤਰ੍ਹਾਂ ਦੀਆਂ ਵਾਪਰਦੀਆਂ ਨੇ ਤੇ ਦਰਸ਼ਕ ਜਿਹੜਾ ਉਹ ਗੱਲ ਉੱਥੇ ਹੀ ਸੁਣ ਕੇ ਉੱਥੇ ਭੁੱਲ ਕੇ ਚੱਲ ਜਾਂਦਾ। ਉਹ ਬਾਹਰ ਜਾ ਕੇ ਉਹ ਜਿਹੜੇ ਅੱਸੀਵਿਆਂ ਜਾਂ ਸੱਤਰਵਿਆਂ ਦੇ ਦੌਰ 'ਚ ਸਨ ਕਿ ਵੀ ਲੋਕ ਬਾਹਰ ਜਾ ਕੇ ਫਿਲਮ ਬਾਰੇ ਗੱਲ ਕਰਦੇ ਸਨ ਵੀ ਯਾਰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੋਣਾ ਚਾਹੀਦਾ ਸੀ। ਉਹ ਗੱਲਾਂ ਕਿਤੇ ਨਾ ਕਿਤੇ ਅਸੀਂ ਖੋ ਬੈਠੇ ਹਾਂ ਵੀ ਇਹ ਨਹੀਂ, ਇਹ ਹੋਣਾ ਚਾਹੀਦਾ ਸੀ, ਇਹਨੂੰ ਮਰਨਾ ਨਹੀਂ ਸੀ ਚਾਹੀਦਾ, ਇਹਨੂੰ ਇੱਦਾਂ ਹੋਣਾ ਚਾਹੀਦਾ ਸੀ। ਉਹ ਜਿਹੜੀਆਂ ਮੈਨੂੰ ਲੱਗਦਾ ਕਿ ਅਸੀਂ ਮਿਸ ਕਰਦੇ ਹਾਂ ਚੀਜ਼ਾਂ ਨੂੰ ਵੀ ਇਹ ਜਿਹੜੀਆਂ ਫਿਲਮਾਂ ਦੇ ਵਿਚਲੀਆਂ ਇਹ ਆਹ ਨਹੀਂ, ਆਹ ਹੋਣਾ ਚਾਹੀਦਾ ਸੀ, ਇਸ ਤਰ੍ਹਾਂ ਨਹੀਂ, ਇਹ ਕਰਨਾ ਚਾਹੀਦਾ ਸੀ। ਉਹ ਇਸ ਤਰ੍ਹਾਂ ਲੱਗਦਾ ਕਿ ਫਿਲਮ ਨੂੰ ਦੇਖਣ ਤੋਂ ਬਾਅਦ ਅਸੀਂ ਇੱਕ ਤਰ੍ਹਾਂ ਨਾਲ ਇੱਕ ਰੈਮੇਡੀ ਜਿਹੀ ਦਿੱਤੀ ਹੈ ਕਿ ਅਸੀਂ ਰਿਲੈਕਸ ਜਿਹੇ ਹੋ ਗਏ ਹਾਂ, ਨਾ ਸਾਡਾ ਚਿੰਤਨ, ਨਾ ਸਾਡੀ ਚੇਤਨਾ ਜਿਹੜੀ ਉਹ ਉਹਦੇ 'ਤੇ ਸੋਚਣ ਲਈ ਮਜਬੂਰ ਹੋ ਰਹੀ ਹੈ ਕਿ ਇਸ ਨੂੰ ਹੈਂਡਲ ਕਿਵੇਂ ਕਰਨਾ ਚਾਹੀਦਾ। ਮੈਂ ਹੁਣੇ ਇਸ ਪ੍ਰੋਗਰਾਮ ਤੋਂ ਪਹਿਲਾਂ ਡਾਕਟਰ ਹਰਜੀਤ ਉਹਨਾਂ ਨਾਲ ਗੱਲ ਕਰ ਰਿਹਾ ਸੀ ਕਿ ਉਸ ਸਮੇਂ ਜਦੋਂ ਦੂਰਦਰਸ਼ਨ ਪੂਰੇ ਸਿਖਰ 'ਤੇ ਸੀ ਆਪਣੇ 'ਤੇ, ਤੇ ਨਾਲ ਨਾਲ ਹੀ ਪਾਕਿਸਤਾਨੀ ਜਿਹੜੇ ਪੰਜਾਬੀ ਸੀਰੀਅਲ ਸਨ ਜਾਂ ਉਹਨਾਂ ਦੇ ਜਿਹੜੇ ਉਰਦੂ ਸੀਰੀਅਲ ਸਨ, ਉਹ ਵੀ ਆਪਣੇ ਸਿਖਰ 'ਤੇ ਸਨ। ਤੇ ਜਿਹੜੀ ਅੱਜ ਕੱਲ੍ਹ ਜਿਹੜੇ ਸਮਾਜ 'ਚ ਸਾਡੇ ਨਸ਼ੇ ਦੀ ਜਿਹੜੀ ਅਲਾਮਤ ਆ, ਉਹਨੂੰ ਹੈਂਡਲ ਕਰਨ ਵਾਸਤੇ ਪਾਕਿਸਤਾਨ ਇੱਕ ਸੀਰੀਅਲ ਆਉਂਦਾ ਸੀ ਦੂਆਂ, ਤੇ ਉਹਦੇ ਵਿੱਚ ਸੁਸਾਇਟੀ ਦੇ ਪੰਜ ਪੱਖ ਲਏ ਗਏ, ਮਤਲਬ ਪੰਜ ਕਰੈਕਟਰ ਲਏ ਗਏ। ਇੱਕ ਪੰਜ ਦੋਸਤ ਨੇ, ਇੱਕ ਦੋਸਤ ਐਸ ਪੀ ਆ, ਪੁਲਿਸ 'ਚ ਮੁੰਡਾ, ਇੱਕ ਕਾਰੋਬਾਰੀ ਆ, ਇੱਕ ਪੱਤਰਕਾਰ ਆ, ਇੱਕ ਸੋਸ਼ਲ ਐਕਟਿਵਿਸਟ ਆ, ਇੱਕ ਜ਼ਿਮੀਂਦਾਰ ਆ। ਮਤਲਬ ਕਿਵੇਂ ਉਸ ਚੀਜ਼ ਨੂੰ ਹੈਂਡਲ ਕਰਦੇ ਤੇ ਆਖਰ ਦੇ ਉੱਤੇ ਕਿ ਉਹ ਆਪਣੀ ਜਾਨ ਵੀ ਗਵਾ ਦਿੰਦੇ ਉਹ ਡਰੱਗਸ ਦੇ ਜਿਹੜੇ ਵਪਾਰੀ ਨੇ ਉਹਨਾਂ ਦੇ ਕਰਕੇ। ਮਤਲਬ ਵੀ ਅਸੀਂ ਸੋਚਦੇ ਹਾਂ ਕਿ ਇਹ ਵੀ ਜੇ ਫਿਲਮ ਦੀ ਗੱਲ ਹੋਵੇ ਤੇ ਫਿਲਮ ਦੇ ਜਿਹੜੇ ਜਾਂ ਸੀਰੀਅਲ ਦੇ ਜਿਹੜਾ ਸਾਡਾ ਮੀਡੀਅਮ ਆ, ਉਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਸਾਨੂੰ ਸਮਝਣ ਦੀ ਕੋਸ਼ਿਸ਼ ਆ ਵੀ ਕਿਹੜੀ ਕਿਹੜੀਆਂ ਜਿਹੜੀਆਂ ਸਾਡੇ ਕੋਲ ਸੁਸਾਇਟੀ ਦੀਆਂ ਜਿਹੜੀਆਂ ਸਾਡੇ ਪਿੱਲਰਸ ਨੇ, ਧਿਰਾਂ ਨੇ, ਉਹਨਾਂ ਨੂੰ ਸ਼ਾਮਲ ਕੀਤਾ ਜਾਵੇ ਤੇ ਉਹਨੂੰ ਪੇਸ਼ ਕੀਤਾ ਜਾਵੇ। ਇਹ ਨਹੀਂ ਹੈ ਕਿ ਸਾਡੇ ਕੋਲ ਫਿਲਮਾਂ ਨਹੀਂ ਚੰਗੀਆਂ ਬਣੀਆਂ, ਬਹੁਤ ਸਾਰੀਆਂ ਜਿਹੜੀਆਂ ਫਿਲਮਾਂ ਜਿਹੜੀਆਂ ਸਾਡੇ ਕੋਲ ਚੰਗੀਆਂ ਵੀ ਬਣਦੀਆਂ ਨੇ। ਜਿਸ ਤਰ੍ਹਾਂ ਇੱਕ ਮੈਂ ਖਾਸ ਤੌਰ 'ਤੇ ਉੱਤੇ ਇੱਕ ਫਿਲਮ ਬਣੀ ਸੀ, ਭਾਵੇਂ ਪੰਜਾਬੀ ਨਹੀਂ ਸੀ, ਪਰ ਉਹ 'ਚ ਜਿਹੜਾ ਧਰਾਤਲ ਸੀ, ਵਸਤੂ ਜਿਹੜੀ ਯਥਾਰਥ ਸੀ, ਉਹ ਪੰਜਾਬੀ ਸੀ। ਉਹ ਸੀ ਫਿਲਮ ਕਿੱਸਾ, ਜਿਹਦੇ 'ਚ ਇਰਫਾਨ ਖਾਨ ਨੇ ਮੇਨ ਰੋਲ ਅਦਾ ਕੀਤਾ। ਮਤਲਬ ਵੀ ਵੰਡ, ਬਾਰ-ਬਾਰ ਗੱਲ ਜਿਹੜੀ ਉਹ ਵੀ ਹਮੇਸ਼ਾ ਵੰਡ ਤੇ ਆ ਕੇ ਟਿਕਦੀ ਆ, ਵੀ ਜੇ ਵੰਡ ਨਾ ਹੁੰਦੀ ਤੇ ਸਿਚੁਏਸ਼ਨ ਕਿੱਦਾਂ ਦੀ ਬਣਦੀ ਸੀ, ਜਿਹੜੀ ਕਹਿ ਸਕਦੇ ਹਾਂ ਕਿ ਉਹ ਕਿੱਦਾਂ ਦੀ ਸਾਡੀ ਫਿਲਮ ਇੰਡਸਟਰੀ ਹੋਰ ਕਿੰਨੀ ਅੱਗੇ ਜਾਂਦੀ, ਜਾਂ ਹੋਰ ਵਿਸ਼ੇ ਨੂੰ ਲੈ ਕੇ ਕਿੰਨੀ ਵੰਨ ਸੁਵੰਨਤਾ ਆਉਂਦੀ, ਜਾਂ ਸਾਡੇ ਕੋਲ ਜਿਹੜਾ ਸਾਹਿਤ ਸੀ, ਕਿਉਂਕਿ ਅਸੀਂ ਕਿੱਸਾ ਸਾਹਿਤ ਨੂੰ ਤੇ ਪਿੱਛੇ ਰੱਖ ਲਿਆ। ਮਤਲਬ ਜਦੋਂ ਅਸੀਂ ਲੋਕ ਗੀਤਾਂ ਦੀ ਗੱਲ ਕਰਦੇ ਹਾਂ, ਲੋਕ ਗੀਤਾਂ ਨੂੰ ਅਸੀਂ ਪਿੱਛੇ ਰੱਖ ਲਿਆ, ਕਿਉਂਕਿ ਇੱਕ ਫਿਲਮ ਮੈਂ ਹੋਰ ਦੀ ਗੱਲ ਕ- ਕਰਨਾ ਚਾਹਾਂਗਾ ਕਿ ਇੱਕ ਮਰਾਠੀ 'ਚ ਫਿਲਮ ਬਣਦੀ ਹੈ ਦਾ ਕੋਰਟ। ਉਸ ਫਿਲਮ ਦੇ ਵਿੱਚ ਕੀ ਹੈ ਕਿ ਜਿਹੜੇ ਸੀਵਰੇਜ ਸਾਫ਼ ਕਰਦੇ ਨੇ, ਭਾਵੇਂ ਕਿ ਉਹ ਆਰਟ ਮੂਵੀ ਆ, ਕਿ ਸਾਨੂੰ ਇੰਨਾ ਵਖਰੇਵਾਂ ਕਿਉਂ ਕਰਨਾ ਪੈ ਗਿਆ ਕਿ ਇਹ ਆਰਟ ਫਿਲਮ ਆ, ਇਹ ਕਮਰਸ਼ੀਅਲ ਮੂਵੀ ਆ, ਇਹ ਫਲਾਨੀ ਮੂਵੀ ਆ। ਜੇ ਸਾਡੇ ਕੋਲ ਇੱਦਾਂ ਦੀ ਗੱਲ ਹੁੰਦੀ ਕਿ ਅਸੀਂ ਸਾਰੀਆਂ ਚੀਜ਼ਾਂ ਨੂੰ ਇੱਕੋ ਹੀ ਤਰ੍ਹਾਂ ਦੇਖ ਕੇ ਉਹਨਾਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ, ਸ਼ਾਇਦ ਅਸੀਂ ਇਹ ਇਹਨਾਂ ਕੈਟੇਗਰਾਈਜ਼ ਨੂੰ ਵੰਡਣ ਦੀ ਨਾ ਕੋਸ਼ਿਸ਼ ਕਰਦੇ, ਦਰਸ਼ਕਾਂ ਲਈ ਉਹ ਸਾਰਿਆਂ ਲਈ ਹੁੰਦੀ। ਕਿਉਂਕਿ ਜਦੋਂ ਆਰਟ ਮੂਵੀ ਦੀ ਗੱਲ ਆਉਂਦੀ ਹੈ ਤੇ ਕੁਛ ਕੁ ਦਰਸ਼ਕ ਹੀ ਸਾਹਮਣੇ ਬੈਠ ਕੇ ਦੇਖ ਰਹੇ ਹੁੰਦੇ ਆ। ਮੈਨੂੰ ਯਾਦ ਆ ਕਿ ਇੱਕ ਚੌਥੀ ਕੂਟ ਫਿਲਮ ਰਿਲੀਜ਼ ਹੋਈ ਤੇ ਮੈਂ ਤੇ ਮੇਰਾ ਇੱਕ ਦੋਸਤ ਤੇ ਤਿੰਨ ਅਦਾਕਾਰ ਹੀ ਦੇਖ ਰਹੇ ਸੀ ਉਹਦੇ ਵਿੱਚ। ਕਿਉਂਕਿ ਜ਼ਰੂਰ ਇਹ ਵੀ ਗੱਲ ਨਾਲ ਧਿਆਨ 'ਚ ਰੱਖਣੀ ਪਏਗੀ ਕਿ ਸਾਡੇ ਕੋਲ ਪਾਠਕ ਜਿਹੜੇ ਅੱਜ, ਸੌਰੀ, ਦਰਸ਼ਕ ਜਿਹੜੇ ਨੇ ਉਹ ਕਿਵੇਂ ਦੇ ਸਾਡੇ ਕੋਲ ਹੋਣ, ਕਿਉਂਕਿ ਹੁਣ ਸਮਾਂ ਕਾਫੀ ਸਾਰਾ ਬਦਲਦਾ ਜਾ ਰਿਹਾ ਹੈ। ਦਰਸ਼ਕ ਵੀ ਉਸ ਤਰ੍ਹਾਂ ਦੇ ਨਹੀਂ ਹੈ ਕਿ ਖਾਧਾ ਪੀਤਾ, ਜਿਸ ਤਰ੍ਹਾਂ ਦਾ ਮੈਂ ਟਾਈਟਲ, ਖਾਓ ਪੀਓ ਤੇ ਐਸ਼ ਕਰੋ। ਉਹ ਵੀ ਸੁ- ਚੀਜ਼ਾਂ ਨੂੰ ਸਮਝਣਾ ਤੇ ਸੁਲਝਾਉਣਾ ਚਾਹੁੰਦੇ ਨੇ, ਤੇ ਉਹ ਚੀਜ਼ਾਂ ਸਮਝਣੀਆਂ ਤੇ ਸੁਲਝਾਉਣੀਆਂ ਤਾਂ ਹੀ ਸਾਰਥਿਕ ਹੋ ਸਕਦੀਆਂ ਨੇ ਜੇ ਫਿਲਮਾਂ ਦੇ ਵਿੱਚ ਜਿਹੜੇ ਵਿਸ਼ੇ ਨੇ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦਾ ਕੰਮ ਕੀਤਾ। ਉਹੀ ਗੱਲ ਕਿ ਕੋਆਰਡੀਨੇਸ਼ਨ ਦੀ, ਕਿਉਂਕਿ ਜਿਹੜੀ ਹੁਣ ਜ਼ਿਆਦਾ ਤੌਰ ਤੇ ਫਿਲਮਾਂ ਬਣਦੀਆਂ ਨੇ, ਗਾਇਕ ਹੀ ਨਿਰਮਾਤਾ ਹੈ, ਗਾਇਕ ਹੀ ਨਿਰਦੇਸ਼ਕ ਹੈ, ਗਾਇਕ ਹੀ ਦਰਸ਼ਕ ਅਦਾਕਾਰ ਹੈ। ਪਰ ਜਦ ਤੱਕ ਅਸੀਂ ਇਹ ਨਹੀਂ ਸੋਚਦੇ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਣਾ ਹੈ, ਵੀ ਗਾਇਕ ਹੀ ਸਾਰਾ ਕੁਝ ਕਰ ਰਿਹਾ ਤੇ ਗਾਇਕ ਦੇ ਵਿੱਚ ਗੀਤ ਵੀ ਕਿਸ ਤਰ੍ਹਾਂ ਦੇ ਨੇ। ਅਸੀਂ ਆਪਣਾ ਸਾਰਾ ਲੋਕ ਗੀਤਾਂ ਨੂੰ ਤੇ ਪਿੱਛੇ ਰੱਖ ਦਿੱਤਾ, ਉਹਨਾਂ 'ਚੋਂ ਕੋਈ ਮੁਖੜਾ ਲੈ ਕੇ ਅਸੀਂ ਕੋਈ ਇੱਦਾਂ ਦਾ ਗੀਤ ਨਹੀਂ ਤਿਆਰ ਕਰ ਪਾ ਰਹੇ ਕਿ ਅਸੀਂ ਗੀਤਾਂ ਦੇ ਉਹਨਾਂ ਨੂੰ ਫਿਲਮਾਂ ਨੂੰ ਉਹ ਫਿਲਮਾਇਆ ਜਾ ਸਕਦਾ ਹੋਵੇ। ਜਾਂ ਸਾਡੇ ਕੋਲ ਬਹੁਤ ਸਾਰੇ ਇਹੋ ਜਿਹੇ ਕਵੀ ਨੇ ਜਿਨ੍ਹਾਂ ਨਾਲ ਅਸੀਂ ਕਵਿਤਾਵਾਂ ਦੇ ਗੀਤਾਂ ਦੇ ਮੁਖੜਿਆਂ ਨੂੰ ਬਣਾ ਕੇ ਗੀਤ ਗੀਤ ਗਾਏ ਜਾ ਸਕਦੇ ਹਨ, ਜਿਹੜੇ ਸਮਾਜਿਕ ਜਿਹੜੀ ਸਾਰਥਿਕਤਾ ਨੂੰ ਕਾਇਮ ਰੱਖ ਸਕਦੇ ਨੇ। ਸਾਡੇ 'ਚ ਕਵੀ ਸੁਰਿੰਦਰ ਗਿੱਲ ਜੀ ਬੈਠੇ ਨੇ, ਇਹਨਾਂ ਦੇ ਗੀਤ ਵੀ ਲਏ ਜਾ ਸਕਦੇ ਨੇ। ਹੋਰ ਬਹੁਤ ਸਾਰੇ ਨੇ ਜਿਨ੍ਹਾਂ ਦੇ ਗੀਤਾਂ ਦੇ ਬਾਰੇ ਗੱਲ ਕੀਤੀ ਜਾ ਸਕਦੀ ਹੈ ਵੀ ਗੀਤਾਂ ਨੂੰ ਕਿਵੇਂ ਮੁਖੜਿਆਂ ਨੂੰ ਜੋੜ ਕੇ, ਕਿਉਂਕਿ ਸਾਡੇ ਕੋਲ ਤਾਂ ਗੀਤ ਇਸ ਤਰ੍ਹਾਂ ਦੇ ਨੇ ਕਿ ਸੂਟਾ ਪੀ ਕੇ ਘਰੇ ਸੂਟਾ ਪੀ ਕੇ ਘੂਕ ਸੌਂ ਗਿਆ ਜ਼ਾਲਮ ਘਰੇ ਬੁਲਾ ਕੇ, ਤੇ ਅਸੀਂ ਉੱਤੇ ਭੰਗੜਾ ਪਾ ਰਹੇ ਹੁੰਦੇ ਹਾਂ। ਜਾਂ ਸਾਡੇ ਕੋਲ ਗੀਤ ਇਸ ਤਰ੍ਹਾਂ ਦੇ ਨੇ ਕਿ ਮੈਂ ਤੇਰੇ ਲਹਿੰਗੇ ਤੇ ਸ਼ਰਾਬ ਰੋੜ ਦੂੰ। ਗੀਤ ਤੇ ਸਾਡੇ ਕੋਲ ਗੀਤ ਕਰਦੇ ਸਾਡੇ ਕੋਲ ਇਸ ਤਰ੍ਹਾਂ ਦੇ ਆ, ਤੇ ਫਿਰ ਅਸੀਂ ਅਦਾਕਾਰ ਉਹਨਾਂ ਨੂੰ ਸਭ ਤੋਂ ਵੱਡੇ ਅਦਾਕਾਰ ਮੰਨਦੇ ਹਾਂ। ਵੀ ਘੱਟੋ ਘੱਟ ਸਾਨੂੰ ਇੰਨੀ ਤੇ ਸੋਚ ਹੋਣੀ ਚਾਹੀਦੀ ਵੀ ਅਸੀਂ ਨੱਚਣਾ ਕਿਸ ਤੇ ਗੱਲ ਦੇ ਉੱਤੇ ਆ, ਅਸੀਂ ਉਦਾਸੀ ਕਿਸ ਗੱਲ ਤੇ ਕਰਨੀ ਆ, ਉਦਾਸ ਕਿਸ ਗੱਲ ਤੇ ਹੋਣਾ। ਘੱਟੋ ਘੱਟ ਫਿਲਮ ਤੇ ਇਸ ਗੱਲ ਤੇ ਤੇ ਹੋਵੇ ਵੀ ਉਦਾਸੀ ਕਿਸੇ ਤੇ ਆਵੇ ਸਾਨੂੰ, ਸਾਨੂੰ ਖੁਸ਼ੀ ਕਿਸ ਗੱਲ ਤੇ ਆਵੇ। ਜੇ ਅਸੀਂ ਉਦਾਸੀ ਤੇ ਖੁਸ਼ੀ ਵਿਚਲਾ ਫਾਸਲਾ ਹੀ ਨਹੀਂ ਸਮਝ ਸਕੇ ਤੇ ਫਿਲਮਾਂ ਦਾ ਲੱਗਦਾ ਮੈਨੂੰ ਕਿ ਓਨਾ ਕੁ ਗਮ, ਓਨਾ ਕੁ ਜਿਹੜਾ ਸਾਰਥਿਕਤਾ ਜਿਹੜੀ ਉਹ ਨਹੀਂ ਬਣ ਪਾਉਂਦੀ ਕਿ ਜਿਹੜੀ ਜਿੰਨੀ ਕੁ ਅਸੀਂ ਬਣਾ ਸਕਦੇ ਹਾਂ। ਕਿਉਂਕਿ ਜਿਹੜਾ ਮੈਨੂੰ ਦੂਸਰੀ ਗੱਲ ਇਹ ਲੱਗਦੀ ਹੈ ਕਿ ਜਿਹੜਾ ਸਾਡੀਆਂ ਪਬਲਿਕ ਜਿਹੜੇ ਦੂਰਦਰਸ਼ਨ ਸਨ, ਜਿੱਥੋਂ ਤੱਕ ਤੇ ਉਹਨਾਂ ਦਾ ਰੋਲ ਸੀ, ਉਹਨਾਂ ਨੇ ਬਾਖੂਬੀ ਆਪਣਾ ਰੋਲ ਉਸ ਸਮੇਂ 'ਚ ਬ- ਬਣਾਇਆ, ਭਾਵੇਂ ਉੱਨੀ ਸੌ ਅੱਸੀਆਂ ਤੋਂ ਲੈ ਕੇ ਨੱਬੇ ਇਹ ਦੌਰ ਤੱਕ। ਜਦੋਂ ਜਦੋਂ ਇਹ ਚੀਜ਼ਾਂ ਸਾਰੀਆਂ ਪ੍ਰਾਈਵੇਟ ਜਾਂ ਮੁਨਾਫੇ ਦੇ ਹੱਥਾਂ 'ਚ ਚਲਦੀਆਂ ਗਈਆਂ ਤੇ ਉਹ ਕਿਤੇ ਨਾ ਕਿਤੇ ਅਸੀਂ ਚੀਜ਼ਾਂ ਤੋਂ ਖੁੰਝਦੇ ਗਏ, ਮਤਲਬ ਕਿ ਉਹ ਚੀਜ਼ਾਂ ਸਾਡੇ ਕੋਲ ਰਹੀਆਂ ਨਹੀਂ। ਡਾਕਟਰ ਡਾਕਟਰ ਹਰਜੀਤ ਸਿੰਘ ਵੀ ਬੈਠੇ ਨੇ, ਇਹਨਾਂ ਦੇ ਸਮੇਂ ਜਿਹੜੇ ਬਣੇ ਨੇ, ਮੈਂ ਹੁਣੇ ਗੱਲ ਕਰ ਰਿਹਾ ਸੀ ਕਿ ਉਸ ਸਮੇਂ ਮੈਨੂੰ ਗੁਰਪ੍ਰੀਤ ਘੁੱਗੀ ਹੁਣਾਂ ਜੀ ਦਾ ਉਹ ਸੀਰੀਅਲ ਯਾਦ ਆ ਰਿਹਾ, ਜਿਹਦੇ ਵਿੱਚ ਉਹ ਪਿੰਡੋਂ ਸ਼ਹਿਰ ਭੱਜ ਕੇ ਤੇ ਫਿਰ ਵਾਪਸ ਜਾਂਦਾ ਹੈ ਆਪਣਾ ਇੱਕ ਇੱਕ ਸਪੋਰਟਸ ਦਾ ਸਰਟੀਫਿਕੇਟ ਉਹ ਕਰਨ ਆਉਣ ਵਾਸਤੇ, ਕਿ ਉਹ ਕਿਵੇਂ ਦੀ ਮੁਸ਼ੱਕਤ ਸੀ ਜਾਂ ਕਿਵੇਂ ਦੇ ਉਹਨਾਂ ਚੀਜ਼ਾਂ ਤੋਂ ਗੁਜ਼ਰਦਾ ਬੰਦਾ, ਕਿ ਦਰਸ਼ਕ ਜਿੰਨਾ ਤੱਕ ਆਪਣੇ ਆਪ ਨੂੰ ਫਿਲਮ ਦੇ ਨਾਲ ਜੋੜਦਾ ਨਹੀਂ, ਫਿਲਮ ਦੇ ਨਾਲ ਉਹ ਅ- ਆਪਣਾ ਵਾਸਤਾ ਜਾਂ ਰਸ ਰਿਸ਼ਤਾ ਜਿਹੜਾ ਉਹ ਕਾਇਮ ਨਹੀਂ ਕਰ ਸਕਦਾ। ਰਿਸ਼ਤਾ ਜਿਹੜਾ ਕਾਇਮ ਕਰਨਾ ਉਹ ਤਾਂ ਹੀ ਬਣ ਸਕਦਾ, ਜਿਹੜੀ ਮੈਂ ਪਹਿਲਾਂ ਹੀ ਗੱਲ ਕੀਤੀ ਸੀ ਕਿ ਜਿੰਨਾ ਤੱਕ ਅਸੀਂ ਨਿਰਦੇਸ਼ਕ, ਅਦਾਕਾਰ ਤੇ ਰਾਈਟਰ ਦੀ ਕੋਆਰਡੀਨੇਸ਼ਨ ਨਹੀਂ ਬਣਦੀ। ਦੂਸਰਾ ਸਵਾਲ ਜਿਹੜਾ ਅਹ, ਭੁਪਿੰਦਰ ਮਲਕ ਜੀ ਨੇ ਕੀਤਾ ਕਿ ਪੰਜਾਬੀ ਦੇ ਕਿਹੜੇ ਕਿਹੜੇ ਸਾਹਿਤ ਜੋ ਫਿਲਮਾਂ ਨੂੰ ਅਸੀਂ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੈ ਕਿ ਅਸੀਂ ਅਡਾਪਟੇਸ਼ਨ ਪੂਰੀ ਤਰ੍ਹਾਂ ਹੀ ਕਰ ਲਈਏ ਸਾਹਿਤ ਵਿੱਚ, ਨਾਵਲ ਦੇ ਵਿੱਚੋਂ, ਕਿ ਪੂਰੀ ਤਰ੍ਹਾਂ ਰੂਪਾਂਤਰਨ ਹੀ ਕਰ ਦਿੱਤਾ। ਪੀਟਰ ਮਿਲਨ ਤੇ ਬਣ ਗਈ, ਚਿੱਟਾ ਲਹੂ ਤੇ ਬਣ ਗਈ, ਮੜੀ ਦੇ ਦੀਵੇ ਤੇ, ਅੰਨੇ ਘੋੜੇ ਤੇ। ਅਸੀਂ ਉਹਨਾਂ ਤੋਂ ਇੱਕ ਕਹਿ ਸਕਦੇ ਹਾਂ, ਇੱਕ ਚਾਨਣ ਵੀ ਲੈ ਸਕਦੇ ਹਾਂ ਵੀ ਇਸ ਤਰ੍ਹਾਂ ਦਾ ਨਾਵਲ ਸੀ, ਇਹਨੂੰ ਇਸ ਤਰ੍ਹਾਂ ਦੀ ਕਹਾਣੀ ਪੇਸ਼ ਕੀਤੀ ਜਾ ਸਕਦੀ ਹੈ। ਜਿਸ ਤਰ੍ਹਾਂ ਮੈਂ ਪ੍ਰੇਮ ਪ੍ਰਕਾਸ਼ ਜੀ ਦੀਆਂ ਜਿਹੜੀਆਂ ਛੋਟੀਆਂ ਕਹਾਣੀਆਂ ਨੇ, ਉਹ ਲੱਗ ਰਿਹਾ ਹੁੰਦਾ ਹੈ ਮੈਨੂੰ ਕਿ ਨਹੀਂ ਉਹਨਾਂ ਤੇ ਬਣੀ ਚਾਹੀਦੀ। ਖਾਸ ਤੌਰ ਤੇ ਜਿਹੜੀ ਵੱਡੀਆਂ ਕਹਾਣੀਆਂ ਉਹਨਾਂ ਦੀ ਚਲੋ ਉਹ ਮਨੋਵਿਗਿਆਨਿਕ ਦਾ ਜਿਹੜਾ ਭਾਵ ਬਣ ਜਾਂਦਾ ਕਿ ਮਨ ਦੀ ਪ੍ਰਵਿਰਤੀ ਕਿੱਦਾਂ ਦੀ ਹੈ, ਪਰ ਜਿਹੜੀ ਛੋਟੀਆਂ ਕਹਾਣੀਆਂ ਉਹਨਾਂ ਤੋਂ ਡਾਇਰੈਕਸ਼ਨ ਲਈ ਜਾ ਸਕਦੀ ਹੈ। ਛੋਟਾ ਜਿਹੜਾ ਹੋਰ ਸਾਹਿਤ ਜਿਹੜੇ ਨਾਵਲ ਨੇ ਉਹਨਾਂ ਤੋਂ ਲਿਖਿਆ ਜਾ ਸਕਦਾ, ਦੇਖਿਆ ਜਾ ਸਕਦਾ ਕਿ ਕਿਵੇਂ ਜਿਸ ਤਰ੍ਹਾਂ ਸੇਖੋਂ ਸਾਹਿਬ ਦੀਆਂ ਕਹਾਣੀਆਂ ਸਨ। ਜਿਸ ਤਰ੍ਹਾਂ ਕਈ ਚੀਜ਼ਾਂ ਅਸੀਂ ਪੰਜਾਬੀ ਫਿਲਮ ਦੇ ਵਿੱਚ ਜਿਹੜਾ ਨਾ ਮਿਸ ਕਰ ਦਿੰਦੇ ਹਾਂ, ਵਿਸ਼ੇ ਨੂੰ ਦੇਖਦੇ ਹਾਂ। ਖਾਸ ਤੌਰ ਦੇ ਉੱਤੇ ਜਦੋਂ ਕਿਸੇ ਬਾਲਪਨ ਦੇ ਉੱਤੇ ਗੱਲ ਆਉਂਦੀ ਹੈ, ਸਾਡੇ ਕੋਲ ਕੋਈ ਚੰਗੀ ਫਿਲਮ ਨਹੀਂ ਬਣੀ ਦੇਖੀ ਜਾ ਸਕਦੀ, ਭਾਵੇਂ ਕਿ ਵੱਖਰੀਆਂ ਅਹ, ਜ਼ੁਬਾਨਾਂ ਦੇ ਵਿੱਚੋਂ ਫਿਲਮਾਂ ਬੜੀਆਂ ਦੇਖੀਆਂ ਗਈਆਂ ਨੇ। ਜਿਸ ਤਰ੍ਹਾਂ ਮੈਂ ਇਹ ਰੰਗ ਵੀ ਇੱਕ ਦੇਖੀ ਮਜੀਦ ਮਜੀਦੀ ਦੀ, "Where is the my friend home?", ਵੀ ਮੇਰੇ ਦੋਸਤ ਦਾ ਘਰ ਕਿੱਥੇ ਆ। ਉਹ ਬੱਚੇ ਦੇ ਉੱਤੇ, ਉਹਦੀ ਮਾਨਸਿਕਤਾ ਦੇ ਉੱਤੇ ਇਸ ਤਰ੍ਹਾਂ ਦੀ ਫਿਲਮ ਆ ਕਿ ਫਿਲਮ ਸ਼ੁਰੂ ਤੋਂ ਐਂਡ ਤੱਕ ਤੁਸੀਂ ਉੱਠ ਨਹੀਂ ਸਕਦੇ ਦੇਖਣ ਤੋਂ। ਸਾਡੇ ਕੋਲ ਬਣੀਆਂ ਨੇ ਛੋਟੀ ਛੋਟੀ ਫਿਲਮਾਂ, ਕੋਈ ਸਾਡੇ ਇੰਸੀਡੈਂਟ ਆਉਂਦੇ ਨੇ, ਜਿਸ ਤਰ੍ਹਾਂ ਅਰਦਾਸ ਫਿਲਮ ਦੇ ਵਿੱਚ ਉਹ ਕੁੜੀ ਵਾਰ-ਵਾਰ ਰੱਬ ਨੂੰ ਚਿੱਠੀ ਪਾਉਂਦੀ ਹੈ ਕਿ ਮੇਰੇ ਘਰੋਂ ਪੇਰੈਂਟਸ ਆਉਣਗੇ। ਪਰ ਇਸ ਤਰ੍ਹਾਂ ਦੇ ਮੈਨੂੰ ਲੱਗ ਰਿਹਾ ਹੁੰਦਾ ਕਿ ਇਹਨਾਂ ਚੀਜ਼ਾਂ ਨੂੰ, ਇਹ ਨਹੀਂ ਹੈ ਕਿ ਚੰਗੀਆਂ, ਮੈਂ ਵਾਰ-ਵਾਰ ਕਹਿ ਰਿਹਾ ਕਿ ਚੰਗੀਆਂ ਨਹੀਂ ਬਣੀਆਂ, ਸਾਡੇ ਕੋਲ ਉਦਾਹਰਨ ਮਿਸਾਲਾਂ ਮਿਸਾਲ ਉਦਾਹਰਨਾਂ ਬਹੁਤ ਨੇ ਕੁਝ ਦੇਖਣ ਵਾਸਤੇ ਵੀ ਉਹ ਰੋਲ ਨੂੰ ਕਿਵੇਂ ਹੋਰ ਵੱਡਾ ਕੀਤਾ ਜਾ ਸਕਦਾ ਸਿਨੇਮੇ ਦੇ ਵਿੱਚ। ਜਿਹੜੀ ਚਿੱਠੀਆਂ ਪਾ ਰਹੀ ਤਾਂ ਕਾਹਨੂੰ ਮਨਜੀਤ ਸਿੰਘ ਕਰਾਇਆ। ਪਰ ਇਸੇ ਚੀਜ਼ਾਂ ਨੂੰ ਵੇਖ, ਇਸ ਤਰ੍ਹਾਂ ਸਿੱਖਿਆ ਨੂੰ ਦੇਖਿਆ ਜਾਵੇ ਤੇ ਵਾਰ-ਵਾਰ ਸਾਡੇ ਕੋਲ ਇਹੋ ਹੀ ਜਿਹੜੀਆਂ ਜ਼ਿਆਦਾ ਫਿਲਮਾਂ ਨੇ, ਕਲਾਸ ਚੱਲ ਰਹੀ ਹੁੰਦੀ ਅਧਿਆਪਕ ਤੇ ਅਧਿਆਪਕ ਦਾ ਜਿਹੜਾ ਰੋਲ ਆ, ਜਿਹੜੀ ਭੂਮਿਕਾ, ਉਹ ਫਿਲਮ ਦੇ ਵਿੱਚ ਉਸੇ ਤਰ੍ਹਾਂ ਦੀ ਨਹੀਂ ਹੈ ਜਿਸ ਤਰ੍ਹਾਂ ਸਾਡੇ ਕੋਲ ਸਾਡੇ ਜਿਹੜੇ ਅਧਿਆਪਕ ਸਾਨੂੰ ਉਹ ਦੇਖਣ ਦੀ ਆ। ਉਹਦੇ ਵਿੱਚ ਅਧਿਆਪਕ ਨਾਲ ਟੀਚਰਬਾਜ਼ੀ ਵੀ ਚੱਲ ਰਹੀ ਆ ਜਾਂ ਇਸ ਤਰ੍ਹਾਂ ਦਾ ਵੀ। ਮੈਨੂੰ ਲੱਗਦਾ ਕਿ ਇਹ ਜਿਹੜੇ ਸੰਜੀਦਾ ਪੱਖ ਨੇ, ਉਹਨੂੰ ਸੰਜੀਦਾ ਪੱਖਾਂ ਵਾਂਗੂ ਹੀ ਪੇਸ਼ ਕਰਨਾ ਇਹਨਾਂ ਦੀ ਖਾਸ ਜਿਹੜੀ ਭੂਮਿਕਾ ਬਣਦੀ ਆ, ਜਿਹੜੀ ਫਿਲਮ ਦੇ ਵਿੱਚ ਜਿਹੜੇ ਲਿਖਣ ਜਿਹੜੇ ਸਕ੍ਰਿਪਟ ਲਿਖ ਰਹੇ ਆ ਜਾਂ ਸਕ੍ਰਿਪਟ ਲਿਖਣ ਦੀ ਗੱਲ, ਕਿਉਂਕਿ ਸਾਡੇ ਕੋਲ ਹੁਣ ਵਿਰਸੇ ਨੂੰ ਜਿਹੜਾ ਅਸੀਂ ਵਿਰਸੇ ਦਾ ਕੀ ਕੀਤਾ ਕਿ ਵਿਰਸੇ ਦਾ ਅਸੀਂ ਵਪਾਰੀਕਰਨ ਕਰਨਾ ਸ਼ੁਰੂ ਕਰਤਾ। ਉਹਦੀ ਉਦਾਹਰਨਾਂ ਫਿਲਮ ਸੀ।
ਤੇ ਮੈਨੂੰ ਤੁਸੀਂ ਮਿਹਰ ਕਿਹਾ ਕਿ ਤੁਸੀਂ ਮਿਲਣਾ। ਚਲੋ, ਇਹ ਇੱਕੋ ਲਾਸਟ ਗੱਲ ਕਿ ਵਿਰਸੇ ਦਾ ਜਿਹੜਾ ਅਸੀਂ ਵਪਾਰੀਕਰਨ ਕਰਦੇ ਹਾਂ, ਉਹ ਇਸੇ ਤਰ੍ਹਾਂ ਹੀ ਆ, ਫਿਲਮਾਂ 'ਚ ਨਹੀਂ ਹੋਇਆ, ਸਾਡੇ ਆਮ ਰੋਜ਼ਾਨਾ ਜ਼ਿੰਦਗੀ 'ਚ ਹੋਇਆ ਕਿ ਪਹਿਲਾਂ ਘਰਾਂ 'ਚੋਂ ਪਿੱਤਲ ਦੇ ਭਾਂਡੇ ਕਢਾ ਦਿੱਤੇ, ਮਤਲਬ ਉਹੀ ਪਿੱਤਲ ਦੇ ਭਾਂਡੇ ਮੁੜ ਕੇ ਰੈਸਟੋਰੈਂਟਾਂ, ਹਵੇਲੀਆਂ 'ਚ ਪਾ ਕੇ ਸਾਨੂੰ ਸਰਵ ਕਰਦੇ। ਇਹ ਸਾਡਾ ਵਿਰਸਾ ਹੈ। ਬਹੁਤ ਬਹੁਤ ਮਿਹਰਬਾਨੀ, thank you.
ਬਹੁਤ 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 ਸੋਹਣਾ ਤੁਸੀਂ ਇਹ ਵਿਸ਼ਲੇਸ਼ਣ ਕੀਤਾ ਔਰ ਬੇਸ਼ੱਕ ਉਦਾਹਰਨਾਂ ਦੇ ਨਾਲ ਕਿ ਪੰਜਾਬੀ ਸਿਨੇਮਾ ਦੇ ਵਿੱਚ ਕੀ ਕੁਝ ਸਾਨੂੰ ਜਾਣ ਦੀ ਲੋੜ ਹੈ। ਬਹੁਤ ਸ਼ੁਕਰੀਆ ਡਾਕਟਰ ਜਤਿੰਦਰ ਸਿੰਘ। ਤੇ ਸਾਡੇ ਦਰਮਿਆਨ ਬਹੁਤ ਨੌਜਵਾਨ ਫਿਲਮ ਸੀਨੀਅਰ ਫਿਲਮ ਅਦਾਕਾਰ, ਰੰਗਮੰਚ ਤੇ ਬਾਬਾ ਬੋਲ ਸ਼ਰਮਾ ਜੀ ਮੌਜੂਦ ਨੇ। ਆਪ ਤੁਹਾਡੇ ਤੇ ਤੇ ਮੈਂ ਹੁਣ ਸੱਦਾਂਗਾ ਸਾਡੇ ਅੱਜ ਦੇ ਮਹਿਮਾਨ ਤੇ ਦਿਲਖੁਆਹ ਰੰਗਮੰਚ ਤੇ ਫਿਲਮ ਦੀ ਸਰਨਾਈ ਵਜਾਉਣ ਵਾਲੇ ਜਨਾਬ ਮਲਕੀਤ ਰੌਣੀ ਸਾਹਿਬ।